ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੀ ਫਸਲ ਬਾਰੇ ਜੇ ਗੱਲ ਕਰੀਏ ਕਿਸਾਨ ਵੀਰੋ, ਬਹੁਤ ਸ਼ਾਨਦਾਰ ਸਥਿਤੀ ਦੇ ਵਿੱਚ ਹੈ ਇਸ ਟਾਈਮ। ਜਨਵਰੀ ਮਹੀਨਾ ਆ ਗਿਆ ਅਤੇ ਪਿਛਲੇ ਮਹੀਨੇ ਦਿਨ ਠੀਕ ਲੱਗੇ, ਕਿਸਾਨ ਵੀਰਾਂ ਨੇ ਟਾਈਮਲੀ ਨਦੀਨ ਵੀ ਉਮੀਦ ਹੈ ਕਿ ਕੰਟਰੋਲ ਕਰ ਲਏ ਹੋਣਗੇ, ਕਿਉਂਕਿ ਕਾਫੀ ਕਿਸਾਨ ਵੀਰਾਂ ਨੇ ਜਾਣਕਾਰੀ ਵੀ ਸਾਂਝੀ ਕੀਤੀ, ਕਿਸਾਨ ਵੀਰਾਂ ਨਾਲ ਗੱਲਬਾਤ ਵੀ ਹੁੰਦੀ ਰਹੀ। ਕਿਉਂਕਿ ਸਹੀ ਸਮੇਂ 'ਤੇ ਜੇ ਨਦੀਨ ਆਪਾਂ ਕੰਟਰੋਲ ਕਰਦੇ ਹਾਂ ਅਤੇ ਤਾਂ ਹੀ ਆਪਾਂ ਨੂੰ ਜਿਹੜਾ ਉਹ ਖਰਚਾ ਕੀਤੇ ਦਾ, ਖੇਚਲ ਕੀਤੀ ਦਾ ਫਾਇਦਾ ਹੁੰਦਾ। ਜੇ ਨਦੀਨ ਆਪਣੇ ਖੇਤ 'ਚ ਵੱਡੇ ਹੋ ਗਏ ਅਤੇ ਕਣਕ ਵੀ ਜਾ ਕੇ ਰੀਪਰੋਡਕਟਿਵ ਫੇਜ਼ ਦੇ ਵਿੱਚ ਮੰਨ ਲਓ ਪਚਵੰਜਾ ਦਿਨ ਤੋਂ ਉੱਪਰ ਹੋ ਗਈ, ਫਿਰ ਆਪਾਂ ਨਦੀਨ ਕੰਟਰੋਲ ਕਰਦੇ ਹਾਂ, ਕਿਉਂਕਿ ਉਦੋਂ ਤੱਕ ਕਾਫੀ ਨਿਊਟਰੀਐਂਟ ਖੁਰਾਕ ਖੇਤ ਦੇ ਵਿੱਚੋਂ ਨਦੀਨ ਚੱਕ ਲੈਂਦੇ ਆ ਅਤੇ ਕਣਕ 'ਤੇ ਵੀ ਮਾੜਾ ਪ੍ਰਭਾਵ ਪੈਂਦਾ ਜੇ ਉਦੋਂ ਬਾਅਦ ਆਪਾਂ ਸਪਰੇਅ ਕਰਦੇ ਹਾਂ। ਨਦੀਨ ਕੰਟਰੋਲ ਤਾਂ ਹੁੰਦੇ ਜੇ ਆਪਾਂ ਸਹੀ ਸਮੇਂ ਦੇ ਉੱਤੇ ਕਣਕ ਦੀ ਬਿਜਾਈ ਤੋਂ ਬਾਅਦ ਸਹੀ ਸਮੇਂ 'ਤੇ ਸਪਰੇਅ ਕਰਦੇ ਹਾਂ, ਸਹੀ ਸਮੇਂ 'ਤੇ ਪਾਣੀ ਲਾਉਂਦੇ ਹਾਂ, ਕਿਉਂਕਿ ਮੋਇਸਚਰ ਵੀ ਬੜਾ ਜ਼ਰੂਰੀ ਹੁੰਦਾ ਨਦੀਨਾਂ ਦੇ ਕੰਮ ਕਰਨ ਵਾਸਤੇ। ਕਣਕ ਦੀਆਂ ਸਾਰੀਆਂ ਕਿਸਮਾਂ ਬਹੁਤ ਸ਼ਾਨਦਾਰ ਸਥਿਤੀ 'ਚ ਆ। ਕਿਸਾਨ ਵੀਰਾਂ ਨੇ ਖੁਰਾਕੀ ਤੱਤ ਵਗੈਰਾ ਪੂਰੇ ਕੀਤੇ, ਬਹੁਤ ਸਾਰੇ ਕਿਸਾਨ ਵੀਰਾਂ ਨੇ ਤੱਤਾਂ ਵਾਲੀਆਂ ਸਪਰੇਆਂ ਕੀਤੀਆਂ, ਬਹੁਤ ਸਾਰੇ ਕਿਸਾਨ ਵੀਰਾਂ ਨੇ ਹੋਰ ਕੋਈ ਜਿਹੜਾ ਆਪਣੇ ਤੌਰ ਦੇ ਉੱਤੇ ਕੋਈ ਜਿਹੜੇ ਮਿਕਸਚਰ ਜਾਂ ਕੋਈ ਗਰੋਥ ਪ੍ਰਮੋਟਰ ਵਗੈਰਾ ਕੀਤੇ ਆ। ਜਿੱਥੇ ਮੈਂ ਪਿਛਲੇ ਦਿਨੀਂ ਵੀ ਗੱਲ ਕੀਤੀ ਸੀ ਕਿ ਜਿੱਥੇ ਤੁਸੀਂ ਗਰੋਥ ਪ੍ਰਮੋਟਰ ਵਰਤਦੇ ਆ, ਵਰਤੋ ਤੁਸੀਂ, ਕਿਉਂਕਿ ਆਪਾਂ ਫਸਲ ਨੂੰ ਬਹੁਤ ਸੋਹਣੀ ਦੇਖਣੀ ਚਾਹੁੰਦੇ ਹੁੰਦੇ ਹਾਂ, ਪਰ ਖੁਰਾਕੀ ਤੱਤ ਜ਼ਰੂਰ ਪੂਰੇ ਕਰੋ, ਕਿਉਂਕਿ ਜੇ ਖੁਰਾਕੀ ਤੱਤਾਂ ਦੀ ਘਾਟ ਖਾਸ ਤੌਰ 'ਤੇ ਮੈਂਗਨੀਜ਼, ਜ਼ਿੰਕ ਦੀ ਰਹਿੰਦੀ ਹੈ ਕਿਸਾਨ ਵੀਰੋ, ਅਤੇ ਝਾੜ ਲੁਕਵੇਂ ਢੰਗ ਨਾਲ ਤੁਹਾਡਾ ਜਿਹੜਾ ਡਾਊਨ ਜਾਂਦਾ, ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਕਣਕ ਬਰਾਬਰ ਹੀ ਸੀ ਆਪਣੀ, ਬਹੁਤ ਵਧੀਆ ਸੀ, ਪਰ ਝਾੜ ਯਾਰ ਪੰਜ ਸੱਤ ਮਣ ਜਾਂ ਆਪਾਂ ਦੋ ਤਿੰਨ ਕੁਇੰਟਲ ਜਿਹੜਾ ਹੈਗਾ ਆਪਣਾ ਔਸਤ ਨਾਲੋਂ ਜਾਂ ਆਪਣਾ ਦੂਸਰੇ ਕਿਸਾਨ ਵੀਰ ਨਾਲੋਂ ਘੱਟ ਗਿਆ। ਮੈਨੂੰ ਜਿਹੜੀਆਂ ਸਾਰੀਆਂ ਕਿਸਮਾਂ ਵਧੀਆ ਨੇ, ਜਿਹੜੀਆਂ ਮੈਨੂੰ ਪੰਜ ਕਿਸਮਾਂ ਜਿਹੜੀਆਂ ਇਸ ਟਾਈਮ ਬਹੁਤ ਸ਼ਾਨਦਾਰ ਸਥਿਤੀ 'ਚ ਲੱਗਦੀਆਂ, ਕਿਉਂਕਿ ਅਸਲੀ ਤਾਂ ਜਿਹੜਾ ਫਰਵਰੀ ਦਾ ਮਾਰਚ ਦਾ ਤਾਪਮਾਨ ਹੋ ਜੇ, ਇਸੇ ਹਿਸਾਬ ਨਾਲ ਮੌਸਮ ਰਹਿੰਦਾ, ਠੰਡ ਪੈਂਦੀ ਹੈ, ਕਿਉਂਕਿ ਹੁਣ ਅਗਲੇ ਚਾਰ ਪੰਜ ਦਿਨ ਵੀ ਬਹੁਤ ਵਧੀਆ ਜਿਹੜਾ ਹੈ ਠੰਡ ਪੈਣ ਦੇ ਆਸਾਰ ਹੈ, ਕੋਹਰਾ ਵੀ ਹੋ ਸਕਦਾ ਪੈਂਦਾ ਰਹੇ। ਇਹ ਬੇਸ਼ੱਕ ਜਿਹੜਾ ਆਲੂ ਜਾਂ ਮਟਰ ਜਾਂ ਹੋਰ ਫਸਲਾਂ ਵਾਸਤੇ ਕਈ ਵਾਰ ਹਾਨੀਕਾਰਕ ਵੀ ਹੁੰਦਾ, ਪਰ ਕਣਕ ਵਾਸਤੇ ਇਹ ਖਾਦ ਦਾ ਬੋਰਾ ਹੀ ਹੁੰਦਾ ਕੋਰਾ। ਅਤੇ ਜਿਹੜੀਆਂ ਕਿਸਮਾਂ ਪੰਜ ਮੈਨੂੰ ਸ਼ਾਨਦਾਰ ਲੱਗੀਆਂ, ਤੁਸੀਂ ਆਪਣੀ ਕਿਸਮ ਜਿਹੜੀ ਤੁਸੀਂ ਬੀਜੀ ਜ਼ਰੂਰ ਦੱਸਣਾ, ਸਾਰੀਆਂ ਵਧੀਆ ਨੇ, ਪਰ ਟੌਪ 'ਤੇ ਨੇ ਜਿਹੜੀਆਂ ਉਹ ਪੀ ਬੀ ਡਬਲਿਊ ਅੱਠ ਸੌ ਬਹੱਤਰ, ਪੀ ਬੀ ਡਬਲਿਊ ਅੱਠ ਸੌ ਛੱਬੀ, ਡੀ ਬੀ ਡਬਲਿਊ ਤਿੰਨ ਸੌ ਬਹੱਤਰ, ਡੀ ਬੀ ਡਬਲਿਊ ਤਿੰਨ ਸੌ ਸਤਾਈ ਅਤੇ ਡੀ ਬੀ ਡਬਲਿਊ ਇੱਕ ਸੌ ਸਤਾਸੀ ਬਹੁਤ ਸ਼ਾਨਦਾਰ ਸਥਿਤੀ 'ਚ ਹੈ। ਔਸਤ ਝਾੜ ਨੂੰ ਉੱਪਰ ਲਿਜਾਣ ਵੱਲ ਇਹਨਾਂ ਕਿਸਮਾਂ ਦਾ ਬਹੁਤ ਵੱਡਾ ਰੋਲ ਇਸ ਵਾਰ ਰਹਿਣ ਵਾਲਾ, ਕਿਉਂਕਿ ਕਾਫੀ ਵੱਡੇ ਰਕਬੇ 'ਚ ਕਿਸਾਨ ਵੀਰਾਂ ਨੇ ਬੀਜੀਆਂ ਅਤੇ ਬਹੁਤ ਦਿੱਖ ਇਹਨਾਂ ਦੀ ਨਾ ਦੇਖੀਏ ਜੇ ਆਪਾਂ, ਬਹੁਤ ਸ਼ਾਨਦਾਰ ਸਥਿਤੀ ਹੈ ਇਸ ਟਾਈਮ। ਬਹੁਤ ਸਾਰੇ ਮੈਂ ਖੇਤ ਦੇਖੇ ਆ, ਪਰ ਬੇਨਤੀ ਇਹ ਹੈ ਵਾਰ-ਵਾਰ ਕਿਸਾਨ ਵੀਰਾਂ ਨੂੰ ਕਿ ਜਿੱਥੇ ਤੁਹਾਡੀ ਕਣਕ ਆ ਜਿਹੜੀ ਉਹ ਪਚਵੰਜਾ ਦਿਨ ਦੇ ਨੇੜੇ ਜਾ ਰਹੀ ਆ, ਉੱਥੇ ਆਖਰੀ ਕਿਸ਼ਤ ਯੂਰੀਆ ਦੀ ਅਤੇ ਖੁਰਾਕੀ ਤੱਤਾਂ ਦੀ ਆਖਰੀ ਸਪਰੇਅ, ਜਿਹੜਾ ਆਪਣੇ ਵਾਲਾ ਫਾਰਮੂਲਾ ਉਹ ਜ਼ਰੂਰ ਕਰ ਲਓ ਜੇ ਤੁਸੀਂ ਕਰ ਸਕਦੇ, ਮਰਜ਼ੀ ਤੁਹਾਡੀ ਆ। ਉਹਦੇ ਨਾਲ ਕੋਈ ਮੈਨੂੰ ਮੈਨੂੰ ਨਹੀਂ ਕੋਈ ਫਾਇਦਾ ਹੋਣ ਵਾਲਾ ਕਿ ਜੇ ਤੁਸੀਂ ਮੇਰੇ ਵਾਲੀ ਸਪਰੇਅ ਕਰੋਗੇ ਤੁਹਾਨੂੰ ਫਾਇਦਾ ਹੋਣਾ। ਮੈਂਗਨੀਜ਼, ਜ਼ਿੰਕ, ਕਲੀ ਦਾ ਪਾਣੀ, ਯੂਰੀਆ, ਖੁਰਾਕੀ ਤੱਤ ਪੂਰੇ ਹੋਣਗੇ ਤਾਂ ਫਸਲ ਤੁਹਾਡੀ, ਕਿਉਂਕਿ ਫੋਟੋਸਿੰਥੈਟਿਕ ਸਿਸਟਮ ਵਧੀਆ ਚੱਲੂਗਾ, ਤੁਹਾਡੇ ਖੁਰਾਕੀ ਤੱਤ ਜ਼ਮੀਨ ਜਿਹੜੀ ਫਸਲ ਆ ਉਹ ਜ਼ਮੀਨ 'ਚੋਂ ਚੱਕ ਕੇ ਜਮ੍ਹਾਂ ਵੀ ਕਰੂਗੀ ਅਤੇ ਦਾਣੇ ਦਾ ਵਜ਼ਨ ਵੀ ਬਣੂਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।